ਡਿਟੈਲਸ ਜਾ ਰਹੇ ਨੇ ਤਾਂ ਉਹਨਾਂ ਦੇ ਲਾਈਟਸ ਜਗੀਆਂ ਹੁੰਦੀਆਂ ਨੇ ਤੇ ਕਿ ਉਹਨਾਂ ਨੂੰ ਉੱਥੇ ਸਟੇ ਰੱਖਣ ਦੀ ਜ਼ਰੂਰਤ ਪਈ ਤਾਂ ਇਹ ਤੁਸੀਂ ਉਹਦੇ ਵਿੱਚ ਦੇਖੋਗੇ ਵੀ ਜਿਹੜਾ ਆਪਾਂ ਹਦਾਇਤਾਂ ਜਾਰੀ ਕੀਤੀਆਂ ਨੇ ਉਹਦੇ ਵਿੱਚ ਰੇਲਵੇ ਦੀ ਜੇ ਕੋਚ ਵਿੱਚ ਬੈਠੇ ਹੋ ਤਾਂ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ ਜੇ ਤੁਸੀਂ ਗੱਡੀ ਚਲਾ ਰਹੇ ਹੋ ਉਹਦੀ ਕੌਣ ਕਿਹੜੀ ਵਾਲੀ ਲਾਈਟ ਤੁਸੀਂ ਚਲਾ ਸਕਦੇ ਹੋ ਕਿਹੜੀ ਵਾਲੀ ਨਹੀਂ ਚਲਾ ਸਕਦੇ ਉਹ ਵੀ ਸਾਰਾ ਆਪਾਂ ਮੈਂਸ਼ਨ ਕੀਤਾ ਹੋਇਆ ਤੁਸੀਂ ਸਾਈਡ ਤੇ ਮੂਵ ਕਰਨਾ ਹੈ ਉਹ ਵੀ ਉਹਦੇ ਵਿੱਚ ਮੈਂਸ਼ਨਡ ਹੈ ਇੱਕ ਵਾਰ ਕਹਿ ਲੀ ਜਿਹੜੀ ਵੀਡੀਓਜ਼ ਆਪਾਂ ਭੇਜਿਆ ਨੇ ਜਿਹੜੀ ਭਾਰਤ ਸਰਕਾਰ ਨੇ ਵੀ ਦਿੱਤੀਆਂ ਨੇ ਉਹਨੂੰ ਸਾਰੀ ਇੱਕ ਨਾਲ ਚੰਗੇ ਤਰੀਕੇ ਨਾਲ ਵੇਖ ਲਓ ਕਿ ਕਿਸ ਤਰੀਕੇ ਦੀ ਸਾਰੀ ਤੁਹਾਡੀ ਪ੍ਰ

ਖਾਸ ਕਰ ਬਟਿੰਡਾ ਸ਼ਹਿਰ ਦਾ ਜਾਂ ਬਟਿੰਡਾ ਦੇ ਆਸ-ਪਾਸ ਜਾਂ ਜ਼ਿਲ੍ਹੇ ਦਾ ਕੋਈ ਵੀ ਵਿਅਕਤੀ ਆਪਣੀ ਪੱਧਰ ਤੇ ਬਗੈਰ ਵੈਰੀਫਿਕੇਸ਼ਨ ਦੇ ਕੋਈ ਅਨਨੇਸੈਸਰੀ ਨਿਊਜ਼ ਨਾ ਪਾਏ ਬਹੁਤ ਸਾਰੀ ਚੀਜ਼ਾਂ ਇਹੋ ਜੀਆਂ ਨੇ ਜਿੱਤੇ ਐਕਸ ਤੇ ਆ ਜਾਂਦਾ ਹੈ ਜਦੋਂ ਆਪਾਂ ਵੈਰੀਫਾਈ ਕਰਦੇ ਹਾਂ ਤਾਂ ਉਹ 2 ਸਾਲ ਪੁਰਾਣੀ ਵੀਡੀਓ ਹੁੰਦੀ ਹੈ 3 ਸਾਲ ਪੁਰਾਣੀ ਵੀਡੀਓ ਹੁੰਦੀ ਹੈ ਉਸ ਕਰਕੇ ਲੋਕਾਂ ਵਿੱਚ ਅਨਨੇਸੈਸਰੀ ਜਿਹੜਾ ਹੈਗਾ ਇੱਕ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ ਮੈਂ ਸਾਰਿਆਂ ਨੂੰ ਬੇਨਤੀ ਇਹ ਹੀ ਕਰਾਂਗਾ ਕਿ ਤੁਸੀਂ ਕ੍ਰੈਡੀਬਲ ਇਨਫੋਰਮੇਸ਼ਨ ਦੇ ਵਾਸਤੇ ਜਿਹੜਾ ਡੀਪੀਆਰਓ ਸਾਹਿਬ ਇਨਫੋਰਮੇਸ਼ਨ ਪੇਸ਼ਦੇ ਨੇ ਜਾਂ ਫਿਰ ਮੈਂ ਤੁਹਾਡੇ ਵਾਸਤੇ ਤੁਹਾ ਉਹ ਪੇਜ ਦਾ ਤੇ ਉਹ ਉਸ ਤੇ ਹੀ ਨਿਰਭਰ ਕਰਲੇ ਹਨ ਜਿੱਥੇ ਸਾਡੇ ਸਰਟੀਫਾਈਡ ਜਰਨਲਿਸਟਸ ਨੇ ਸਾਡੀ ਪ੍ਰੋਪਰ ਚੈਨਲਸ ਨੇ ਸਾਡੇ ਸਰਕਾਰ ਦੇ ਹੈਂਡਲਸ ਨੇ ਬਠਿੰਡਾ ਦੀ ਆਪਣਾ ਡੀਸੀ ਆਪਣਾ ਡੀਪੀਆਰਓ ਦਾ ਵੀ ਆਪਣਾ ਐਕਸ ਦਾ ਵੀ ਪੇਜ ਹੈ ਫੇਸਬੁਕ ਦਾ ਵੀ ਪੇਜ ਹੈ